ਤੁਸੀਂ ਹੋਰ ਹਿਸਾਬ ਨਾਲ ਜੱਜਿੰਗ ਕਰਦੇ ਆ, ਇੱਥੇ ਹੋਰ ਹਿਸਾਬ ਨਾਲ ਹੁੰਦੀ ਆ। ਜਿਹੜੀ ਇਹ ਮੱਝ ਆ, ਬਿਲਕੁਲ ਸਟਰਕਚਰ ਜਿਹੜਾ ਨੀਲੀ ਵਾਲਾ ਦੋਸਤੋ, ਕੋਈ ਓਵਰ ਵਾਈਟਨੈਸ ਨਹੀਂ, ਕੋਈ ਧੁੰਨ ਸੂ ਵਾਲੇ ਨਿਸ਼ਾਨ ਦਾ ਕੋਈ ਚੱਕਰ ਨਹੀਂ ਹੁੰਦਾ।
ਅੱਖ ਦਾ
ਅੱਖ ਜਿਹੜੀ ਨੀਲੀ ਦੀ ਚਾਹੀਦੀ ਆ, ਮੱਥਾ ਬੱਲਾ ਚਾਹੀਦਾ, ਜ਼ਬਾਨ ਗੁਲਾਬੀ ਚਾਹੀਦੀ। ਤੁਸੀਂ ਦੇਖ ਸਕਦੇ ਮੱਝ ਜਗਾਲੀ ਕਰਦੀ ਪਈ ਆ ਤੇ ਟੌਪ ਕਲਾਸ ਇਹਨੇ ਦੁੱਧ ਕੱਢਿਆ ਦੋਸਤੋ, ਹਾਈਐਸਟ ਮੇਲੇ ਦਾ ਇਹਦਾ ਨੰਬਰ ਮੇਰੇ ਹਿਸਾਬ ਨਾਲ ਮੱਲ ਫਾਰਮ ਦੁਲਚੀ ਵਾਲੇ ਨੰਬਰ ਇੱਕ ਦੀ ਭੈਣ ਦਾ ਵਾ ਤੇ ਉਹ ਸਟਾਰ ਸਾਹਣ ਦੀ ਧੀ ਆ ਦੋਸਤੋ, ਜਿਹੜਾ ਇਸ ਟਾਈਮ ਸਰਦਾਰ ਅਮਰਜੀਤ ਸਿੰਘ ਭੋਲਾ ਨੱਥੂ ਵਾਲੇ ਘਰ। ਵੀਰੇ, ਇਹ ਪਿੰਡ ਦੱਸਿਓ ਕਿਹੜਾ ਆਪਣਾ?
ਤਹਿਸੀਲ ਅਜਨਾਲਾ, ਪਿੰਡ ਤਹਿਸੀਲ ਅਜਨਾਲਾ, ਪਿੰਡ ਚੱਕੋਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਤਹਿਸੀਲ ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਮਾਝੇ ਤੋਂ ਆ, ਠੀਕ ਹੈ ਜੀ।
ਮਾਝੇ ਤੋਂ ਆ ਜੀ। ਮਾਝੇ ਤੋਂ ਬਿਲੋਂਗ ਕਰਦੇ ਹਾਂ।
ਨਾਮ ਕੀ ਹੈ ਵੀਰੇ?
ਨਾਮ ਗੁਰਜੀਤ ਸਿੰਘ।
ਗੁਰਜੀਤ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਅੱਜ ਜਿਹੜੀ B F A ਧਨੌਲੇ ਤੇ ਫਾਈਨਲ ਮਿਲਕਿੰਗ ਹੋਈ ਆ, ਤੇ ਇਹਦੇ ਵਿੱਚ ਦੋਸਤੋ ਦੋ ਤਿੰਨ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਨ ਲੱਗਾ, ਉਮੀਦ ਕਰਦਾ ਕਿ ਤੁਹਾਨੂੰ ਉਹ ਗੱਲਾਂ ਪਸੰਦ ਵੀ ਆਉਣਗੀਆਂ ਤੇ ਤੁਹਾਡੇ ਪੱਲੇ ਵੀ ਪੈਣਗੀਆਂ। ਸਾਹਮਣੇ ਤੁਸੀਂ ਨੀਲੀ ਦੀਆਂ ਮੱਝਾਂ, ਗ੍ਰੇਡਡ ਮੱਝ ਤੇ ਨੀਲੀ ਦੀ ਮੱਝ, ਆਹ ਮੱਝ ਮੰਨ ਲਓ ਨੀਲੀ ਰਾਵੀ ਦੇ ਵਿੱਚ ਪਹਿਲੇ ਨੰਬਰ ਤੇ ਰਹੀ ਆ। ਇਹਦਾ ਮੰਨ ਲਓ ਜਿਹੜਾ ਮਿਲਕ ਆ ਕੋਈ ਵੀਹ ਤੋਂ ਪਲੱਸ ਬਣੂਗਾ ਨਾ ਭਾਜੀ?
ਹਾਂਜੀ ਹਾਂਜੀ, ਵੀਹ ਪਲੱਸ ਹੈ ਜੀ।
ਵੀਹ ਪਲੱਸ, ਕੋਈ ਇੱਕੀ ਬਾਈ ਦੇ ਨੇੜੇ ਬਣੂਗਾ ਨਾ?
ਹਾਂਜੀ ਹਾਂਜੀ, ਇੱਥੇ ਬੰਨੇ
ਸੋ ਦੋਸਤੋ ਇਹਦਾ ਤੁਸੀਂ ਬੋਡੀ ਸਟਰਕਚਰ ਵੇਖਿਓ, ਬਿਲਕੁਲ ਨੀਲੀ ਵਾਲਾ, ਤੇ ਮਾਰਕਿੰਗ ਜੇ ਵੇਖੋਗੇ ਤੇ ਜਿਹੜਾ ਤੁਸੀਂ ਆਪਦੇ ਹਿਸਾਬ ਨਾਲ ਮਾਰਕਿੰਗ ਦਾ ਲਾਓਗੇ ਤੁਸੀਂ ਕਹਿਣਾ ਪਿਓਰ ਨਹੀਂ, ਪਰ ਇਹ ਮੇਲੇ ਵਿੱਚ ਪਿਓਰ ਮੰਨੀ ਗਈ ਆ। ਤੁਸੀਂ ਹੋਰ ਹਿਸਾਬ ਨਾਲ ਜੱਜਿੰਗ ਕਰਦੇ ਆ, ਇੱਥੇ ਹੋਰ ਹਿਸਾਬ ਨਾਲ ਹੁੰਦੀ ਆ। ਜਿਹੜੀ ਇਹ ਮੱਝ ਆ, ਬਿਲਕੁਲ ਸਟਰਕਚਰ ਜਿਹੜਾ ਨੀਲੀ ਵਾਲਾ ਦੋਸਤੋ, ਕੋਈ ਓਵਰ ਵਾਈਟਨੈਸ ਨਹੀਂ, ਕੋਈ ਧੁੰਨ ਸੂ ਵਾਲੇ ਨਿਸ਼ਾਨ ਦਾ ਕੋਈ ਚੱਕਰ ਨਹੀਂ ਹੁੰਦਾ।
ਅੱਖ ਦਾ
ਅੱਖ ਜਿਹੜੀ ਨੀਲੀ ਦੀ ਚਾਹੀਦੀ ਆ, ਮੱਥਾ ਬੱਲਾ ਚਾਹੀਦਾ, ਜ਼ਬਾਨ ਗੁਲਾਬੀ ਚਾਹੀਦੀ। ਤੁਸੀਂ ਦੇਖ ਸਕਦੇ ਮੱਝ ਜਗਾਲੀ ਕਰਦੀ ਪਈ ਆ ਤੇ ਟੌਪ ਕਲਾਸ ਇਹਨੇ ਦੁੱਧ ਕੱਢਿਆ ਦੋਸਤੋ, ਹਾਈਐਸਟ ਮੇਲੇ ਦਾ ਇਹਦਾ। ਤੇ ਮੇਰੇ ਹਿਸਾਬ ਨਾਲ ਕੋਈ ਬਾਈ ਤੇਈ mura ਦਾ ਬਣਦਾ ਹਨਾ?
ਬਾਈ ਤੇ ਬਣਦਾ। ਉਹ ਵੀ ਵੀ ਕੋਈ ਜ਼ਿਆਦਾ ਨਹੀਂ, ਇੱਕ ਅੱਧੀ ਦਾ ਹੀ।
ਵੇਖੋ ਬਾਬਾ ਬੂਸਟ ਜਿਹੜਾ ਸੀਗਾ ਦੋਸਤੋ ਦਸ ਬਾਰਾਂ ਕਿਲੋ ਅੱਪ ਕਰਾਉਂਦਾ ਸੀ, ਉਹ ਨਹੀਂ ਲੱਗਿਆ ਇੱਥੇ। ਮੇਰੇ ਹਿਸਾਬ ਨਾਲ ਨੀਲੀ ਦਾ ਮੱਝ ਦਾ ਦੁੱਧ ਜਿਹੜਾ ਪੰਦਰਾਂ ਸੋਲਾਂ ਕਿਲੋ ਮੰਨਿਆ ਗਿਆ ਵਾ ਤੇ ਬਿਲਕੁਲ ਜਾਇਜ਼ ਆ, ਪੰਦਰਾਂ ਸੋਲਾਂ ਕਿਲੋ ਦੁੱਧ ਬਹੁਤ ਦੁੱਧ ਮੰਨਿਆ ਗਿਆ ਵਾ। ਤੇ ਬਾਕੀ ਮੇਰੇ ਹਿਸਾਬ ਨਾਲ ਕੋਈ ਸਤਾਰਾਂ ਅਠਾਰਾਂ ਤੇ ਖੇਡੀ ਗਈਆਂ ਵਾ, ਵੀਹ ਤੇ ਬਹੁਤ ਘੱਟ ਗਈਆਂ ਮੱਝਾਂ। ਤੇ ਇਹ ਮੱਝ ਆ ਜਿਹੜੀ ਮੰਨ ਲਓ ਇੱਕੀ ਦੇ ਨੇੜੇ ਚਲ ਗਈ ਆ। ਬਾਕੀ ਜਿਹੜੀ ਪ੍ਰੋਪਰ ਮੇਲੇ ਦਾ ਜਿਹੜਾ ਰਿਜ਼ਲਟ ਆਉਣ ਵਾਲਾ ਬਾਕੀ ਆ, ਪਰ ਇੱਕੀ ਦੇ ਪਲੱਸ ਕੋਈ ਥੋੜਾ ਘਣਾ ਵੀ ਹੋ ਸਕਦਾ ਜਾਂ ਅੰਦਰ ਅਪ ਡਾਊਨ ਇੱਥੇ ਹੋ ਸਕਦਾ। ਪਹਿਲੀ ਪੋਜੀਸ਼ਨ ਆ ਮੱਝ ਦੀ। ਤੇ ਮੱਝ ਨੂੰ ਤੁਸੀਂ ਨੋਟ ਕਰਿਓ ਦੋਸਤੋ, ਜਿਹੜੀ ਬਰੀਡ ਆ ਅਸਲ ਜਿਹੜੀ ਬਰੀਡ ਪਹਿਲਾਂ ਹੀ ਲਹਿੰਦੇ ਪੰਜਾਬ ਵਾਲੀਆਂ ਦਾ ਭੁਲੇਖਾ ਇਹ ਮੱਝ ਪਾਊਗੀ, ਦੇਖ ਸਕਦੇ ਆ ਉਵੇਂ ਮੱਥੇ ਤੇ ਚੰਨ, ਬਿਲਕੁਲ ਜਾਇਜ਼ ਜੀ ਮਾਰਕਿੰਗ ਚਾਰੇ ਪੈਰਾਂ ਤੇ, ਤੇ ਡੀਲ ਡੋਲ ਦੀ ਮੱਝ ਬਹੁਤ ਜ਼ਿਆਦਾ ਹੈਵੀ weight ਦੀ ਆ।
ਸੋ ਇਸ ਕਰਕੇ ਮੈਂ ਇਹ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ ਕਿ ਜਿਹੜਾ ਆਪਾਂ ਨਿਸ਼ਾਨੀਆਂ ਦੇ ਚੱਕਰ ਦੇ ਵਿੱਚ ਨਸਲ ਦਾ ਘਾਣ ਕਰੀ ਜਾਂਦੇ ਆ। ਜਿਹੜੇ ਵੀਰ ਹਰ ਰੋਜ਼ ਮੈਨੂੰ ਤੀਜਾ ਫੋਨ ਆਉਂਦਾ, ਬਾਈ ਨਿਸ਼ਾਨੀਆਂ ਪੂਰੀਆਂ ਚਾਹੀਦੀਆਂ, ਬਾਈ ਨਿਸ਼ਾਨੀਆਂ ਪੂਰੀਆਂ। ਬਾਈ ਨਿਸ਼ਾਨੀਆਂ ਨੇ ਦੁੱਧ ਨਹੀਂ ਦੇਣਾ, ਦੁੱਧ ਦੇਣਾ ਵਾ ਅਸਲ ਤੇ ਨਸਲ ਨੇ, ਬੋਡੀ ਸਟਰਕਚਰ ਤੇ ਬਰੀਡ ਨੇ। ਜਿਹੜੀ ਜਿਹੜੀ ਵਿੱਚ ਬਰੀਡ ਬੋਲਦੀ ਆ ਦੁੱਧ ਉਹਨੇ ਦੇਣਾ। ਸੋ ਪਹਿਲਾ ਨੰਬਰ ਇਹਦਾ ਆ। ਦੂਜਾ ਨੰਬਰ ਮੇਰੇ ਹਿਸਾਬ ਨਾਲ ਮੱਲ ਫਾਰਮ ਦੁਲਚੀ ਵਾਲੇ ਨੰਬਰ ਇੱਕ ਦੀ ਭੈਣ ਦਾ ਵਾ ਤੇ ਉਹ ਸਟਾਰ ਸਾਹਣ ਦੀ ਧੀ ਆ ਦੋਸਤੋ, ਜਿਹੜਾ ਇਸ ਟਾਈਮ ਸਰਦਾਰ ਅਮਰਜੀਤ ਸਿੰਘ ਭੋਲਾ ਨੱਥੂ ਵਾਲੇ ਗਰਬੀ ਤੋਂ ਆ। ਉਹਦੀ ਵੀ ਵੀਡੀਓ ਤੁਹਾਨੂੰ ਮੈਂ ਪਾਉਂਗਾ। ਇਹ ਪਹਿਲੇ ਨੰਬਰ ਵਾਲੀ ਦੀ ਵੀਡੀਓ ਆ। ਇਹਨੂੰ ਖੜੀ ਨਾ ਕਰ ਲਈਏ ਮਾੜੀ ਯਾਰ, ਖੜੀ ਕਰ ਲਈਏ, ਕਰੀ ਖੜੀ।
ਹਾਂਜੀ, ਕਰ ਦਿੰਦੇ ਜੀ।
ਇਹਦਾ ਆਪਾਂ ਬੋਡੀ ਸਟਰਕਚਰ ਤੁਹਾਨੂੰ ਖੜੇ ਕਰਕੇ ਦਿਖਾ ਦਿੰਨੇ ਆ। ਸੋ ਤੁਸੀਂ ਦੇਖ ਸਕਦੇ ਆ ਮੱਝ ਹੁਣ ਖੜੀ ਹੋਊਗੀ ਤੇ ਜਿਵੇਂ ਮੈਂ ਕਹਿੰਦਾ ਹੁੰਦਾ ਨਾ ਵੀ ਰੇਲ ਗੱਡੀ ਦੇ ਇੰਜਣ ਜਿੱਡਾ ਇਹਦਾ ਇੰਜਣ ਆ, ਦੇਖੋ ਆਹ ਦੇਖੋ। ਸੋ ਇਹਦਾ ਬੋਡੀ ਸਟਰਕਚਰ ਦੇਖਿਓ, ਚਾਰੇ ਪੈਰਾਂ ਦੇ ਜਾਇਜ਼ ਜੀ ਮਾਰਕਿੰਗ ਆ ਮੱਝ ਦੀ। ਬਾਕੀ ਤੁਸੀਂ ਵੀਰੇ ਇਹ ਪਿੰਡ ਦੱਸਿਓ ਕਿਹੜਾ ਆਪਣਾ?
ਤਹਿਸੀਲ ਅਜਨਾਲਾ ਪਿੰਡ, ਤਹਿਸੀਲ ਅਜਨਾਲਾ, ਪਿੰਡ ਚੱਕਵਾਲਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ।
ਤਹਿਸੀਲ, ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਮਾਝੇ ਤੋਂ ਆ।
ਮਾਝੇ ਤੋਂ ਆ ਜੀ, ਮੈਂ ਮਾਝੇ ਬਿਲੋਂਗ ਕਰਦਾ ਹਾਂ।
ਠੀਕ ਆ ਜੀ। ਨਾਮ ਕੀ ਆ ਵੀਰੇ?
ਨਾਮ ਗੁਰਜੀਤ ਸਿੰਘ।
ਗੁਰਜੀਤ ਸਿੰਘ, ਮਨਦੀਪ ਗੁਰਜੀਤ ਸਿੰਘ।
ਹਾਂ, ਮਨਦੀਪ। ਹਾਂ, ਮੈਂ ਹਾਂ ਹਾਂਜੀ।
ਠੀਕ ਆ ਜੀ। ਤੇ ਵੀਰੇ ਕਿੰਨਵੇਂ ਸੂਏ ਮੱਝ ਆ ਇਹ?
ਇਹ ਬਾਈ ਨੂੰ ਪਤਾ।
ਠੀਕ ਆ,
ਹਾਂਜੀ ਹਾਂਜੀ, ਬਾਈ ਹੁਣੇ ਗਏ ਆ, ਬਾਈ ਤੁਹਾਨੂੰ ਸਾਰੀ ਗੱਲ ਡਿਟੇਲ ਦੇ ਦੇਣਗੇ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਸੋ ਦੇਖ ਸਕਦੇ ਤੁਸੀਂ ਸਾਹਮਣੇ ਦੋਸਤੋ। ਬਾਈ ਮੇਲੇ ਤੇ ਆ ਕੇ ਤਿਆਰੀ ਕੀਤੀ ਆ ਕਿ ਪਹਿਲਾਂ ਵੀ ਘਰੇ ਤਿਆਰੀ ਸੀਗੀ?
ਨਹੀਂ, ਮੇਲੇ ਤੇ ਤਿਆਰੀ ਹੋਈ ਹੈ।
ਆ ਬਾਈ ਦੇ ਦੱਸਣ ਮੁਤਾਬਕ ਕਿਉਂਕਿ ਮੇਲੇ ਤੇ ਆ ਕੇ।
ਹਾਂ, ਕਿਉਂਕਿ ਵਾਢੀ ਚੱਲਦੀ, ਝੋਨੇ ਦੀ ਵਾਢੀ ਚੱਲਦੀ ਪਈ ਸੀ, ਸਾਰਾ ਕੰਮ ਆਪ ਕਰਕੇ ਫ੍ਰੀ ਹੋ ਕੇ ਮੈਂ ਇਹਦਾ ਧਿਆਨ ਨਹੀਂ ਦਿੱਤਾ ਗਿਆ, ਫਿਰ ਵੀ ਕੰਮ।
ਠੀਕ ਆ, ਠੀਕ ਆ, ਠੀਕ ਆ। ਸੋ ਤੁਸੀਂ ਦੇਖ ਸਕਦੇ ਆ, ਇੱਕ ਮੈਨੂੰ ਜਿਹੜੀ ਖਾਸੀਅਤ ਇਹ ਮੱਝ ਦੀ ਲੱਗੀ ਦੋਸਤੋ, ਦੇਖਿਓ ਤੀਜੇ ਹੋਵੇ ਚੌਥੇ ਹੋਵੇ ਸੂਏ, ਇਹਦਾ ਜਿਹੜਾ ਆਰਡਰ ਆ ਨਾ ਦੋਸਤੋ ਬਿਲਕੁਲ ਝੋਟੀਆਂ ਵਾਲਾ ਪਿਆ। ਦੇਖੋ ਕਰੋ ਚੈੱਕ, ਬਿਲਕੁਲ ਝੋਟੀ ਅੰਗ ਲੱਗਾ ਇਹਨੂੰ, ਕੋਈ ਇਹਦੇ ਫਾਲਤੂ ਦਾ ਲੰਮਾ ਇਹ ਨਹੀਂ ਹੁੰਦਾ ਵੀ ਥਾਣਾ ਥੱਲੇ ਡਿੱਗਦੇ ਫਿਰਨਗੇ ਜਾਂ ਕਿਵੇਂ। ਨੀਲੀ ਦੀ ਮੱਝ ਆ, ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਥਣ ਲੱਗਿਆ। ਦੇਖੋ ਕਰੋ ਚੈੱਕ, ਅੱਖ ਵੇਖੋ ਇਹਦੀ ਕਰਮ ਵਾਲੀ ਦੀ, ਸਿਰਾ ਹੋਇਆ ਪਿਆ ਵਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬੱਚੇ ਮੈਂ ਉਮੀਦ ਕਰਦਾ ਵੀ ਬਹੁਤ ਚੰਗੇ ਰਹਿਣਗੇ। ਇਹਦੇ ਮਗਰ ਬੱਚਾ ਕਿਹੜਾ? ਕੱਟਾ।
ਹਾਂਜੀ, ਪਤਾ
ਇਹ ਕਿਹੜੇ ਸਾਹ ਦਾ ਵਾ?
ਮੱਝ ਖਰੀਦੀ ਸੀ ਉਸ ਟਾਈਮ ਤੇ।
ਠੀਕ। ਸੋ ਆ ਤੁਸੀਂ ਦੇਖ ਸਕਦੇ ਆ ਸਾਹਮਣੇ ਜਿਹੜੀ ਮੱਝ ਮੇਲਾ ਜਿੱਤੀ ਆ ਮਿੱਤਰੋ, ਨੀਲੀ ਦੀ ਮੱਝ ਆ, ਬਹੁਤ ਹੀ ਟੌਪ ਕਲਾਸ ਮੱਝ ਆ। ਦੇਖੋ ਕਰਮਾਂ ਵਾਲੀ, ਐਵੇਂ ਐਵੇਂ ਸਿੰਘ ਐਵੇਂ ਸਿੰਘ ਘੁੰਮਦਾ ਹੁੰਦਾ ਨੀਲੀ ਦਾ ਦੋਸਤੋ।
ਇਹ ਮੱਝ ਖਰੀਦੀ ਆ।
ਮੈਂ ਕਹਿੰਦਾ ਹੁੰਦਾ ਨਾ ਜਲੇਬੀ ਵਾਲ ਪਾ ਜਾਂਦੀਆਂ ਨੀਲੀ ਦੀਆਂ ਮੱਝਾਂ। ਕਰਮਾਂ ਵਾਲੀ ਨੂੰ ਰੱਬ ਉਮਰ ਕਰੇ, ਇਹਨੇ ਮੇਲੇ ਲੁੱਟਣੇ ਆ। ਸੋ ਇਹ ਸੀਗੀ ਅੱਜ ਦੀ ਆਪਾਂ ਵੀਡੀਓ, ਹੁਣ ਤੁਹਾਨੂੰ ਆਪਾਂ ਲਾਈਵ ਵੀ ਦਿਖਾ ਦਿੰਨੇ ਆ ਦੋਸਤੋ। ਧੰਨਵਾਦ।